ਤਾਂ ਤੂੰ ਬਹਿ ਗਈ ਜਾ ਕੇ ਸਵਰਗਾਂ 'ਚ, ਮੇਰੇ ਪੱਲੇ ਪਾਤੀਆਂ ਆਹ ਭੂਤਨੀਆਂ।
ਮੈਨੂੰ ਲੱਗਦਾ ਰੱਬ ਜੀ ਉੱਪਰੋਂ ਆ ਕੇ ਤੁਹਾਨੂੰ ਦੱਸ ਕੇ ਗਏ ਸੀ, ਆਹ ਕੰਮ ਬੰਦੇ ਨੇ ਕਰਨਾ ਹੈ।
ਜੀ ਹੋਵੇ। ਪਰਫੈਕਟ ਪਿਓ ਉਹੀ ਹੁੰਦਾ ਹੈ, ਜਿਹਦੇ ਘਰ ਵਿੱਚ ਇੱਕ ਧੀ ਨੇ ਜਨਮ ਲਿਆ।
Punjabi ਸਿਨੇਮੇ ਦੇ ਖੇਤਰ ਦੇ ਵਿੱਚ ਸੀਕੁਅਲ ਫਿਲਮਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਉਸੇ ਸਿਲਸਿਲੇ ਨੂੰ ਜਾਰੀ ਰੱਖਦੀ ਤੇ ਉਭਾਰ ਦੇਣ ਵਾਲੀ ਸੀਕੁਅਲ ਫਿਲਮ Kuriyan Jawan Bapu Preshaan 2 ਦਾ ਪ੍ਰੋਮੋ ਵੀ ਮਾਰਕੀਟ ਦੇ ਵਿੱਚ ਆ ਚੁੱਕਾ ਹੈ ਤੇ ਇਸ ਨੂੰ ਲੋਕਾਂ ਦੇ ਵੱਲੋਂ ਪਸੰਦ ਵੀ ਬਹੁਤ ਕੀਤਾ ਜਾ ਰਿਹਾ। ਇਹ ਜਿਹੜੀ ਸੀਕੁਅਲ ਫਿਲਮ ਹੈ, ਉਹ 8 ਅਗਸਤ 2025 ਨੂੰ ਸਿਨੇਮਾ ਘਰਾਂ ਦੀ ਸ਼ਾਨ ਬਣਨ ਜਾ ਰਹੀ। ਇਸ ਦੇ ਨਾਲ ਨਾਲ ਰਾਜੀਵ ਸਿੰਗਲਾ ਪ੍ਰੋਡਕਸ਼ਨ ਦੇ ਵੱਲੋਂ ਬਣਾਈ ਗਈ ਤੇ ਪੇਸ਼ ਕੀਤੀ ਜਾ ਰਹੀ ਇਹ ਕਮੇਡੀ ਤੇ ਡਰਾਮੈਟਿਕ ਫਿਲਮ ਦਾ ਜਿਹੜਾ ਲੇਖਣ ਹੈ, ਉਹ ਅਮਨ ਸਿੱਧੂ ਨੇ ਕੀਤਾ, ਜਦਕਿ ਨਿਰਦੇਸ਼ਨ ਜਿਹੜਾ ਉਹ ਅਵਤਾਰ ਸਿੰਘ ਦੇ ਵੱਲੋਂ ਕੀਤਾ ਗਿਆ, ਜੋ ਇਸ ਤੋਂ ਪਹਿਲਾਂ ਮਿੰਦੋ ਤਹਿਸੀਲਦਾਰਨੀ ਦੇ ਸਮੇਤ ਕਈ ਪਰਿਵਾਰਕ ਤੇ ਹਾਸਰਸ ਯਾਨੀ ਕਿ ਕਮੇਡੀ ਫਿਲਮਾਂ ਦਾ ਨਿਰਦੇਸ਼ਨ ਵੀ ਸਫਲਤਾਪੂਰਵਕ ਹੁਣ ਤੱਕ ਕਰ ਚੁੱਕੇ ਨੇ। ਦਾ ਨੈਕਸਟ ਫਿਲਮ ਸਟੂਡੀਓ ਦੇ ਵੱਲੋਂ ਵਰਲਡ ਵਾਈਡ ਪ੍ਰਦਰਸ਼ਿਤ ਕੀਤੀ ਜਾਣ ਵਾਲੀ ਇਹ ਫਿਲਮ, ਜੋ ਕਿ 8 ਅਗਸਤ 2025 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਇਸ ਫਿਲਮ ਦੀ ਸਟਾਰ ਕਾਸਟ ਦੇ ਵਿੱਚ ਖਾਸ ਤੌਰ ਤੇ karamjit anmol, ਸੁਖਵਿੰਦਰ ਰਾਜ ਬੁੱਟਰ, ਰਾਜ ਧਾਲੀਵਾਲ, ਅਮਨ ਸਿੱਧੂ, ਏਕਤਾ ਗੁਲਾਟੀ ਖਹਿਰਾ, ਗੁਣਵੀਨ ਮਨਚੰਦਾ, ਅਵਨੂਰ ਤੇ ਮੰਨਤ ਸ਼ਰਮਾ ਦੇ ਨਾਲ ਹੋਰ ਕਈ ਸਹਾਇਕ ਕਲਾਕਾਰ ਵੀ ਇਸ ਫਿਲਮ 'ਚ ਸ਼ਾਮਲ ਨੇ। ਇਸ ਫਿਲਮ ਨੂੰ ਡਿਜ਼ਾਈਨ ਕਰਨ ਦੇ ਵਿੱਚ ਅਦਾਕਾਰ ਤੇ ਨਿਰਮਾਤਾ karamjit anmol ਦੇ ਵੱਲੋਂ ਅਹਿਮ ਭੂਮਿਕਾ ਨਿਭਾਈ ਗਈ ਹੈ। ਉਹਨਾਂ ਦੇ ਵੱਲੋਂ ਬਿਗ ਸੈਟਅਪ ਦੇ ਨਾਲ-ਨਾਲ ਵਿਸ਼ਾਲ ਕੈਨਵਸ ਅਧੀਨ ਵਜੂਦ ਵਿੱਚ ਲਿਆਂਦੀ ਗਈ ਇਸ ਫਿਲਮ ਦੇ ਕ੍ਰੀਏਟਿਵ ਨਿਰਮਾਤਾ ਇੰਦਰ ਬਾਂਸਲ ਤੇ ਕਾਰਜਕਾਰੀ ਨਿਰਮਾਤਾ ਰਜਿੰਦਰ ਕੁਮਾਰ ਗਗਾਹਰ ਨੇ। ਤੇ ਇਸ ਤੋਂ ਇਲਾਵਾ ਇਸ ਡਰਾਮੈਟਿਕ ਫਿਲਮ ਦੇ ਨਾਲ ਜੁੜੇ ਕੁਝ ਹੋਰ ਅਹਿਮ ਪਹਿਲੂਆਂ ਦੀ ਜੇ ਗੱਲ ਕੀਤੀ ਜਾਵੇ ਤਾਂ ਅਮਨ ਸਿੱਧੂ ਦੇ ਵੱਲੋਂ ਲਿਖੀ ਇਸ ਫਿਲਮ ਦੇ ਸਿਨੇਮਾਟੋਗ੍ਰਾਫਰ ਨਵਨੀਤ ਬਿਹਾਰ ਨੇ। ਜੋ ਹੁਣ ਦੀ ਗੱਲ ਕਰ ਲਈਏ ਕਿ ਇਹ ਜਿਹੜੀ Kuriyan Jawan Bapu Preshaan ਇੱਕ ਮੂਵੀ ਕਿਉਂਕਿ 2021 ਦੇ ਵਿੱਚ ਆਈ ਸੀ, ਬੇਸ਼ੱਕ ਉਹ ਦਰਸ਼ਕਾਂ ਦੇ ਵਿੱਚ ਓਨੀ ਆਪਣੀ ਜਿਹੜੀ ਹੈ ਪਹੁੰਚ ਨਹੀਂ ਬਣਾ ਸਕੀ ਜਾਂ ਕਹਿ ਲਈਏ ਕਿ ਉਹਨਾਂ ਦੀਆਂ ਆਸਾਂ ਉੱਤੇ ਖਰੀ ਨਹੀਂ ਉਤਰ ਸਕੀ ਜਿੰਨੀ ਕਿ ਆਸ ਇਸ ਫਿਲਮ ਦੀ ਟੀਮ ਦੇ ਵੱਲੋਂ ਰੱਖੀ ਗਈ ਸੀ। ਪਰ ਫਿਰ ਵੀ ਦੁਬਾਰਾ ਇਸ ਦਾ ਸੀਕੁਅਲ ਬਣਨਾ ਕਿਤੇ ਨਾ ਕਿਤੇ ਦਰਸ਼ਕਾਂ ਦੇ ਵਿੱਚ ਹੈਰਾਨੀ ਜ਼ਰੂਰ ਪੈਦਾ ਕਰ ਰਿਹਾ। ਪਰ ਇਹ ਵੀ ਹੈ ਕਿ ਇਹ ਸੀਕੁਅਲ ਦੀ ਲੜੀ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਫਿਲਮ ਨੂੰ ਦੁਬਾਰਾ ਫਿਰ ਬਣਾਇਆ ਗਿਆ, Kuriyan Jawan Bapu Preshaan 2, ਜਿਹੜੀ ਕਿ ਹੁਣ ਜਿਹਦਾ ਪ੍ਰੋਮੋ ਮਾਰਕੀਟ ਦੇ ਵਿੱਚ ਆ ਚੁੱਕਿਆ। ਇਸ ਫਿਲਮ ਦੇ ਵਿੱਚ karamjit anmol ਨੇ ਫਿਰ ਮੁੱਖ ਕਿਰਦਾਰ ਨਿਭਾਇਆ ਤੇ ਜਦਕਿ ਦੂਸਰੀ ਜਿਹੜੀ ਪਹਿਲੀ ਫਿਲਮ ਆਈ ਸੀ Kuriyan Jawan Bapu Preshaan, ਉਹਦੇ ਵਿੱਚ ਵੀ karamjit anmol ਨੇ ਕੁੜੀਆਂ ਦੇ ਪਿਤਾ ਹੋਣ ਦਾ ਕਿਰਦਾਰ ਨਿਭਾਇਆ ਸੀ ਤੇ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਉਹ ਇੱਕ ਪੁੱਤਰ ਚਾਹੁੰਦਾ ਸੀ ਪਰ ਉਹਨੂੰ ਕੁੜੀਆਂ ਦੀ ਬਖਸ਼ਿਸ਼ ਹੁੰਦੀ ਹੈ। ਪਿਤਾ ਪੁਰਖੀ ਸਮਾਜ ਦੇ ਮੱਦੇਨਜ਼ਰ ਉਹ ਤਿੰਨ ਕੁੜੀਆਂ ਦਾ ਪਿਤਾ ਬਣ ਕੇ ਬਹੁਤਾ ਖੁਸ਼ ਨਹੀਂ ਸੀਗਾ। ਪਰ ਜਿਹੜੀ ਹੁਣ ਫਿਲਮ Kuriyan Jawan Bapu Preshaan 2 ਆਈ ਹੈ, ਉਹਦੇ ਵਿੱਚ ਜਿਹੜੀ ਫਿਲਮ ਦਾ ਖਾਸ ਤੌਰ ਤੇ ਥੀਮ ਹੈ, ਉਹ ਕੁੜੀਆਂ ਨੂੰ ਸਮਾਜ ਦੇ ਵਿੱਚ ਬਰਾਬਰਤਾ ਦਾ ਦਰਜਾ ਦੇਣ ਦੀ ਰਵਾਇਤ ਉੱਤੇ ਕੰਮ ਕਰਦਾ ਤੇ ਨਾਲ ਨਾਲ ਜੋ ਸਮਾਜ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਨਹੀਂ ਸਮਝਦਾ, ਉਸ ਉੱਤੇ ਵੀ ਵਿਅੰਗ ਕੀਤਾ ਗਿਆ ਹੈ। ਤੇ ਇਸ ਫਿਲਮ ਦੇ ਵਿੱਚ karamjit anmol ਨੇ ਹੀ ਕੁੜੀਆਂ ਦੇ ਪਿਤਾ ਹੋਣ ਦਾ ਕਿਰਦਾਰ ਨਿਭਾਇਆ ਹੈ ਤੇ ਆਪਣੀਆਂ ਕੁੜੀਆਂ ਨੂੰ ਸਕਸ਼ਮ ਹੁੰਦਿਆਂ ਦੇਖ ਉਹ ਫੁੱਲਿਆ ਨਹੀਂ ਸਮਾਉਂਦਾ ਤੇ ਆਪਣੀਆਂ ਕੁੜੀਆਂ ਦੀ ਦੇਖਭਾਲ ਤੇ ਰਾਖੀ ਦੇ ਮੱਦੇਨਜ਼ਰ ਉਹਨਾਂ ਦੀ ਹਰ ਗਤੀਵਿਧੀ ਦੇ ਉੱਤੇ ਧਿਆਨ ਕੇਂਦਰਿਤ ਕਰਨਾ ਉਹਦਾ ਇੱਕ ਸਮਾਜਿਕ ਫਰਜ਼ ਵੀ ਹੈ। ਤੇ ਇਸ ਦੇ ਨਾਲ ਨਾਲ ਜਿਹੜਾ ਮਰਦ ਪ੍ਰਧਾਨ ਸਮਾਜ ਹੈ, ਉਹਦੇ ਉੱਤੇ ਕਟਾਕਸ਼ ਕਰਦੇ ਹੋਏ ਮੁੰਡਿਆਂ ਦੀ ਲਾਲਸਾ ਦੇ ਪੱਖ ਜਿਹੜੇ ਨੇ ਕਿ ਮੁੰਡੇ ਹੋਣ, ਉਹਦਾ ਉਹ ਪੱਖ ਵੀ ਉਜਾਗਰ ਕੀਤਾ ਗਿਆ। ਬਾਕੀ ਜੇ ਸਾਰੀ ਕਹਾਣੀ ਹੁਣੇ ਸੁਣਾ ਦਿੱਤੀ ਤਾਂ ਤੁਸੀਂ ਫਿਲਮ ਦੇਖਣ ਕਿਉਂ ਜਾਓਗੇ? ਬਾਕੀ ਦੀ ਕਹਾਣੀ ਤੇ ਥੀਮ ਦਾ ਤੁਸੀਂ ਫਿਲਮ ਦੇਖ ਕੇ ਆਨੰਦ ਮਾਣਿਓ ਤੇ ਪ੍ਰੋਮੋ ਦੇਖ ਕੇ ਤੁਸੀਂ ਇਹ ਕਮੈਂਟ ਰਾਹੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਪ੍ਰੋਮੋ ਕਿਹੋ ਜਿਹਾ ਲੱਗਿਆ।